ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਸਰਬਜੀਤ ਕੌਰ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਆਖਦੀ ਹਾਂ ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡੇ ਪੇਜ ਨੂੰ ਬਹੁਤ ਜ਼ਿਆਦਾ ਲਾਈਕ ਕੀਤਾ, ਸ਼ੇਅਰ ਕੀਤਾ, ਕਮੈਂਟ ਕੀਤਾ। ਅਹ ਤੁਸੀਂ ਮੇਰੀਆਂ ਵੀਡੀਓਜ਼ ਨੂੰ ਇੰਨਾ ਪਿਆਰ ਦਿੱਤਾ, ਜਿੱਥੋਂ ਜਿਹਦੇ ਕਰਕੇ ਅਸੀਂ ਅੱਜ ਇੱਥੋਂ ਤੱਕ ਪਹੁੰਚੇ ਹਾਂ। ਤੇ ਮੈਂ ਉਮੀਦ ਕਰਦੀ ਹਾਂ ਅੱਗੇ ਵੀ ਤੁਸੀਂ ਮੈਨੂੰ ਮੇਰੀਆਂ ਵੀਡੀਓਜ਼ ਨੂੰ ਲਾਈਕ ਕਰਦੇ ਰਹੋਗੇ। ਅਗਰ ਤੁਹਾਨੂੰ ਚੰਗੀਆਂ ਲੱਗਦੀਆਂ ਤਾਂ ਤੁਸੀਂ ਜ਼ਰੂਰ ਸ਼ੇਅਰ ਕਰਿਆ ਕਰੋ। ਵੈਸੇ ਵੀ ਤੁਸੀਂ ਸਾਨੂੰ ਬਹੁਤ ਪਿਆਰ ਦਿੱਤਾ ਹੈ, ਉਹਦੇ ਅਸੀਂ ਹਮੇਸ਼ਾ ਲਈ ਰਿਣੀ ਰਵਾਂਗੇ। ਤੇ ਹੁਣ ਮੈਂ ਕੁਝ ਜਿਹੜੀਆਂ ਸਤਰਾਂ ਨੇ ਉਹ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੀ ਹਾਂ ਤੇ ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਇਹ ਵੀ ਪਸੰਦ ਜ਼ਰੂਰ ਆਉਣਗੀਆਂ। ਚਲੋ ਆਪਾਂ ਸ਼ੁਰੂ ਕਰਦੇ ਹਾਂ ਜੀ ਇਹਨਾਂ ਸਤਰਾਂ ਨੂੰ। ਚਲੋ ਜੀ ਆਪਾਂ ਸ਼ੁਰੂ ਕਰਦੇ ਹਾਂ। ਕਹਿੰਦੇ, ਜ਼ਿੰਦਗੀ ਦੇ ਵਿੱਚ ਵਹਿੰਦੇ ਜਾਣਾ, ਚਾਹੇ ਡਿੱਗਦੇ ਢਹਿੰਦੇ ਜਾਣਾ। ਜ਼ਿੰਦਗੀ ਦੇ ਵਿੱਚ ਵਹਿੰਦੇ ਜਾਣਾ, ਚਾਹੇ ਡਿੱਗਦੇ ਢਹਿੰਦੇ ਜਾਣਾ। ਦੂਜਿਆਂ ਉੱਤੇ ਆਸ ਨਹੀਂ ਰੱਖਣੀ, ਆਪਣੀ ਕਿਸਮਤ ਆਪ ਹੈ ਲਿਖਣੀ। ਦੂਜਿਆਂ ਉੱਤੇ ਆਸ ਨਹੀਂ ਰੱਖਣੀ, ਆਪਣੀ ਕਿਸਮਤ ਆਪ ਹੈ ਲਿਖਣੀ। ਕਈ ਵਾਰੀ ਪੈਂਦੀ ਗੱਲ ਰੱਖਣੀ, ਕੁਝ ਸੁਣਦੇ ਕੁਝ ਸਹਿੰਦੇ ਜਾਣਾ, ਕੁਝ ਸੁਣਦੇ ਕੁਝ ਸਹਿੰਦੇ ਜਾਣਾ। ਜ਼ਿੰਦਗੀ ਦੇ ਵਿੱਚ ਵਹਿੰਦੇ ਜਾਣਾ, ਚਾਹੇ ਡਿੱਗਦੇ ਢਹਿੰਦੇ ਜਾਣਾ। ਜਾਤ ਪਾਤ ਵਿੱਚ ਫਰਕ ਵੀ ਕੀ ਹੈ? ਕਹਿੰਦੇ ਜਾਤ ਪਾਤ ਵਿੱਚ ਫਰਕ ਵੀ ਕੀ ਹੈ? ਹਰ ਕੋਈ ਇੱਥੇ ਰੱਬ ਦਾ ਜੀ ਹੈ, ਹਰ ਕੋਈ ਇੱਥੇ ਰੱਬ ਦਾ ਜੀ ਹੈ। ਕੁਝ ਖੁਸ਼ੀਆਂ ਦੂਜਿਆਂ ਨੂੰ ਵੰਡ ਕੇ ਕੁਝ ਆਪਣੇ ਲਈ ਲੈਂਦੇ ਜਾਣਾ। ਜ਼ਿੰਦਗੀ ਦੇ ਵਿੱਚ ਵਹਿੰਦੇ ਜਾਣਾ, ਚਾਹੇ ਡਿੱਗਦੇ ਢਹਿੰਦੇ ਜਾਣਾ। ਕਹਿੰਦੇ ਜ਼ਿੰਦਗੀ ਦੇ ਵਿੱਚ ਵਹਿੰਦੇ ਜਾਣਾ, ਚਾਹੇ ਡਿੱਗਦੇ ਢਹਿੰਦੇ ਜਾਣਾ। ਜੇ ਕੋਈ ਤੇਰੇ ਵੱਲ ਨਹੀਂ, ਤੂੰ ਮੰਨਦਾ ਏ, ਜੇ ਕੋਈ ਬੰਦਾ ਤੇਰੇ ਵੱਲ ਨਹੀਂ ਤਾਂ ਵੀ ਤਾਂ ਕੋਈ ਗੱਲ ਨਹੀਂ। ਤੂੰ ਮੰਨਦਾ ਏ, ਜੇ ਕੋਈ ਬੰਦਾ ਤੇਰੇ ਵੱਲ ਨਹੀਂ ਤਾਂ ਵੀ ਤਾਂ ਕੋਈ ਗੱਲ ਨਹੀਂ। ਮਰਨਾ ਵੀ ਕੋਈ ਹੱਲ ਨਹੀਂ, ਕਹਿੰਦੇ ਮਰਨਾ ਵੀ ਕੋਈ ਹੱਲ ਨਹੀਂ, ਆਪ ਆਪ ਹੀ ਲੈਂਦੇ ਜਾਣਾ। ਜ਼ਿੰਦਗੀ ਦੇ ਵਿੱਚ ਵਹਿੰਦੇ ਜਾਣਾ, ਚਾਹੇ ਡਿੱਗਦੇ ਢਹਿੰਦੇ ਜਾਣਾ। ਕਹਿੰਦੇ ਸਾਗਰ ਵਾਂਗ ਵਿਸ਼ਾਲ ਹੈ ਜ਼ਿੰਦਗੀ, ਕਹਿੰਦੇ ਸਾਗਰ ਵਾਂਗ ਵਿਸ਼ਾਲ ਹੈ ਜ਼ਿੰਦਗੀ, ਜੇ ਮੰਨੋ ਤਾਂ ਕਮਾਲ ਹੈ ਜ਼ਿੰਦਗੀ, ਜੇ ਮੰਨੋ ਤਾਂ ਕਮਾਲ ਹੈ ਜ਼ਿੰਦਗੀ। ਜਿਸ ਹਾਲਤ ਵਿੱਚ ਮਾਲਕ ਰੱਖੇ ਤੁਹਾਨੂੰ, ਜਿਸ ਹਾਲਤ ਵਿੱਚ ਮਾਲਕ ਰੱਖੇ, ਉਸ ਵਿੱਚ ਹੀ ਖੁਸ਼ ਰਹਿੰਦੇ ਜਾਣਾ, ਉਸ ਵਿੱਚ ਹੀ ਖੁਸ਼ ਰਹਿੰਦੇ ਜਾਣਾ। ਜ਼ਿੰਦਗੀ ਦੇ ਵਿੱਚ ਵਹਿੰਦੇ ਜਾਣਾ, ਚਾਹੇ ਡਿੱਗਦੇ ਢਹਿੰਦੇ ਜਾਣਾ। ਕਹਿੰਦੇ ਜ਼ਿੰਦਗੀ ਦੇ ਵਿੱਚ ਵਹਿੰਦੇ ਜਾਣਾ, ਚਾਹੇ ਡਿੱਗਦੇ ਢਹਿੰਦੇ ਜਾਣਾ। ਧੰਨਵਾਦ ਜੀ ਸਾਰਿਆਂ ਦਾ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਇਹ ਸਤਰਾਂ ਬਹੁਤ ਪਸੰਦ ਆਉਣਗੀਆਂ। ਇਹ ਸਤਰਾਂ ਸਾਨੂੰ ਇਹ ਮੈਸੇਜ ਦਿੰਦੀਆਂ ਨੇ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਹਮੇਸ਼ਾ ਅੱਗੇ ਹੀ ਵਧਦੇ ਜਾਣਾ ਆ। ਮੁਸ਼ਕਲਾਂ ਤਾਂ ਆਉਂਦੀਆਂ ਹੀ ਰਹਿੰਦੀਆਂ ਤੇ ਇਹਨਾਂ ਦਾ ਨਾਮ ਹੀ ਜ਼ਿੰਦਗੀ ਹੈ। ਜ਼ਿੰਦਗੀ ਤਾਂ ਬਾ ਕਮਾਲ ਹੈ, ਪਰ ਅਸੀਂ ਇਹਨੂੰ ਕਹਿ ਦਿੰਦੇ ਹਾਂ ਸਾਡੀ ਤਾਂ ਬੜੀ ਮਾੜੀ ਜ਼ਿੰਦਗੀ। ਜ਼ਿੰਦਗੀ ਕੋਈ ਸਸਤੀ ਥੋੜ੍ਹੀ ਮਿਲਦੀ ਹੈ। ਸੋ ਉਮੀਦ ਆ ਤੁਹਾਨੂੰ ਇਹ ਸਤਰਾਂ ਬਹੁਤ ਚੰਗੀਆਂ ਲੱਗਣਗੀਆਂ ਤੇ ਹਮੇਸ਼ਾ ਆਪਦੇ ਕੰਮ ਲਈ ਡਟੇ ਰਹੋ, ਲੋਕਾਂ ਦੀ ਪਰਵਾਹ ਨਾ ਕਰੋ, ਹਮੇਸ਼ਾ ਆਪਣੇ ਕੰਮ ਤੇ ਧਿਆਨ ਦਿਓ। ਤੁਸੀਂ ਦੇਖਿਓ ਤੁਹਾਨੂੰ ਕਿੰਨੀਆਂ ਤਰੱਕੀਆਂ ਮਿਲਦੀਆਂ। ਇਹਨਾਂ ਸ਼ਬਦਾਂ ਨਾਲ ਮੈਂ ਸਰਬਜੀਤ ਕੌਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਧੰਨਵਾਦ।